ਇੰਡੀਆ ਇੱਕ ਫੌਜੀ ਤਾਕਤ ਹੈ ਤੇ ਇੰਡੀਆ ਦੀ ਫੌਜੀ ਤਾਕਤ ਕਿਹੋ ਜਿਹੀ ਆ, ਅਸੀਂ ਉਹ ਦੇਖ ਵੀ ਲਿਆ। ਅਸੀਂ ਜੂਨ 1984 'ਚ ਵੀ ਦੇਖਿਆ ਸੀ ਕਿ ਇੰਡੀਆ ਫੌਜੀ ਤਾਕਤ ਕਿਹੋ ਜਿਹੀ ਹੈ। ਸਾਨੂੰ ਉਦੋਂ ਹੀ ਆਪਣੇ ਡੌਲੇ ਫਰਕਣ ਲੱਗ ਗਏ ਸੀ, ਜਿਹੜੀ 10 ਦਿਨਾਂ ਦੀ ਲੜਾਈ ਹੋਈ ਸੀ ਉੱਥੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ। ਤੇ ਸਾਨੂੰ ਜਿੰਨਾ ਦੁੱਖ ਸੀ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਹੋਣ ਦਾ, ਸਾਨੂੰ ਜਿੰਨਾ ਦੁੱਖ ਸੀ ਉਸ ਜੰਗ ਦੇ ਵਿੱਚ, ਉਸ ਲੜਾਈ ਦੇ ਵਿੱਚ ਸਾਡੇ ਬੇਕਸੂਰ ਬੱਚੇ, ਬੱਚੀਆਂ, ਬੀਬੀਆਂ, ਬਜ਼ੁਰਗ, ਨੌਜਵਾਨ ਸ਼ਹੀਦ ਹੋਏ, ਬੇਕਸੂਰ ਸੀ ਜਿਹੜੇ ਸ਼ਰਧਾਲੂ ਸੀ ਉੱਥੇ ਸਿੱਖ। ਤੇ ਉਹਦਾ ਦੁੱਖ ਬਹੁਤ ਸੀ। ਜਦੋਂ ਜਾਂਦੇ ਸੀ ਅਸੀਂ ਉੱਥੇ ਦੇਖਦੇ ਸੀ ਕਮਰਿਆਂ ਦੇ ਵਿੱਚ ਖੂਨ ਡੁੱਲ੍ਹਿਆ ਹੋਇਆ, ਕਿਵੇਂ ਅੱਗਾਂ ਲੱਗੀਆਂ ਹੋਈਆਂ ਸੀ, ਸਾਰਾ ਕੁਝ ਹੋਇਆ ਸੀ। ਪਰ ਇੱਕ ਗੱਲ ਸੋਚ ਕੇ ਸਾਡਾ ਜਿਹੜਾ ਸੀਨਾ ਉਹ ਚੌੜਾ ਵੀ ਹੋ ਜਾਂਦਾ ਸੀ, ਸਾਡੀਆਂ ਅੱਖਾਂ ਦੇ ਵਿੱਚ ਚਮਕ ਵੀ ਆ ਜਾਂਦੀ ਸੀ ਕਿ ਸਾਡੇ ਸਿੰਘਾਂ ਨੇ 10 ਦਿਨਾਂ ਤੱਕ ਦੁਨੀਆ ਦੀ ਉਸ ਜਿਹੜੀ ਦਾਅਵਾ ਕਰਦੀ ਸੀ ਤਾਕਤ ਕਿ ਬਿਹਤਰੀਨ ਫੌਜੀ ਤਾਕਤ ਹੈ, ਉਸ ਨੂੰ 10 ਦਿਨਾਂ ਤੱਕ ਰੋਕ ਕੇ ਵੀ ਰੱਖਿਆ, ਉਸ ਦਾ ਮੁਕਾਬਲਾ ਵੀ ਕੀਤਾ। ਤੇ ਇਹ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ ਤੇ ਸਾਨੂੰ ਪ੍ਰਾਊਡ ਹੁੰਦਾ ਇਹ ਸੋਚ ਕੇ। ਤੇ ਇਹ ਸਾਡੀ ਮੈਮਰੀ 'ਚ ਹੈ। ਇਹ ਗੱਲ ਸੋਚ ਕੇ ਜਿਹੜੇ ਸਿੱਖਾਂ ਦੀ ਫੌਜੀ ਤਾਕਤ ਆ ਉਸ ਦੇ ਉੱਤੇ ਕੌਣ ਨਹੀਂ ਫਖਰ ਕਰੂਗਾ, ਕੌਣ ਨਹੀਂ ਮਾਣ ਕਰੂਗਾ। ਤੁਹਾਡਾ ਵੀ ਸੀਨਾ ਮਾਣ ਦੇ ਨਾਲ ਚੌੜਾ ਹੋ ਜਾਂਦਾ ਹੋਊਗਾ ਇਹ ਗੱਲ ਸੋਚ ਕੇ ਕਿ ਜੇ 100 ਸਿੰਘ 20,000 ਭਾਰਤੀ ਫੌਜ ਦਾ ਮੁਕਾਬਲਾ ਕਰ ਸਕਦੇ ਨੇ ਉਸ ਵੇਲੇ, ਤਾਂ ਆਪਾਂ ਕੀ ਨਹੀਂ ਕਰ ਸਕਦੇ।